ਦੀ ਵੱਡੀ ਖਬਰ ਆ ਰਹੀ ਹੈ ਕਿ ਮਨੋਹਰ ਲਾਲ ਖੱਟੜ ਹੀ ਹੋਣਗੇ ਹਰਿਆਣਾ ਦੇ ਮੁੱਖ ਮੰਤਰੀ। ਬੈਠਕ ਤੋਂ ਬਾਅਦ ਇਸ ਗੱਲ ਦਾ ਫੈਸਲਾ ਰਸਮੀ ਤੌਰ ਤੇ ਹੁਣ ਐਲਾਨ ਹੋ ਚੁੱਕਿਆ ਹੈ। ਇੰਤਜ਼ਾਰ ਕੀਤਾ ਜਾ ਰਿਹਾ ਸੀ ਲੰਬੇ ਸਮੇਂ ਤੋਂ ਕਿ ਆਖਿਰਕਾਰ ਹਰਿਆਣਾ ਦਾ ਮੁੱਖ ਮੰਤਰੀ ਹੋਏਗਾ ਕੌਣ। ਹਾਲਾਂਕਿ ਮਨੋਹਰ ਲਾਲ ਖੱਟੜ ਦੇ ਨਾਮ ਦੀ ਜ਼ਰੂਰ ਸੰਭਾਵਨਾ ਜਤਾਈ ਜਾ ਰਹੀ ਸੀ, ਪਰ ਰਸਮੀ ਤੌਰ ਤੇ ਐਲਾਨ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ। ਪਰ ਹੁਣ ਬੈਠਕ ਦੇ ਵਿੱਚ ਇਹ ਫੈਸਲਾ ਹੋ ਚੁੱਕਿਆ ਹੈ, ਰਸਮੀ ਤੌਰ ਤੇ ਇਸ ਗੱਲ ਦਾ ਐਲਾਨ ਹੋ ਚੁੱਕਿਆ ਹੈ ਕਿ ਮਨੋਹਰ ਲਾਲ ਖੱਟੜ ਹੀ ਹੋਣਗੇ ਹਰਿਆਣਾ ਦੇ ਮੁੱਖ ਮੰਤਰੀ। ਬੈਠਕ ਚੱਲ ਰਹੀ ਸੀ। ਵੱਡੀ ਖਬਰ ਇਸ ਵੇਲੇ ਦੀ ਹੈ ਕਿ ਹਰਿਆਣਾ ਦੇ ਮੁੱਖ ਮੰਤਰੀ ਹੋਣਗੇ ਮਨੋਹਰ ਲਾਲ ਖੱਟੜ। ਹਾਲਾਂਕਿ ਇਸ ਲਿਸਟ ਦੇ ਵਿੱਚ ਹੋਰ ਵੀ ਕਈ ਨੇਤਾ ਸ਼ਾਮਿਲ ਸਨ ਜਿਨ੍ਹਾਂ ਦੇ ਨਾਮ ਮੁੱਖ ਮੰਤਰੀ ਅਹੁਦੇ ਦੇ ਲਈ ਮੰਨੇ ਜਾ ਰਹੇ ਸੀ, ਜਿਨ੍ਹਾਂ ਦੇ ਵਿੱਚ ਸੁਸ਼ਮਾ ਸਵਰਾਜ ਦਾ ਨਾਮ ਵੀ ਸੀ ਅਤੇ ਸੰਘ ਦੇ ਕਰੀਬੀ ਅਨਿਲ ਵਿਜ, ਰਾਮਵਿਲਾਸ ਸ਼ਰਮਾ, ਕ੍ਰਿਸ਼ਨਪਾਲ ਗੁੱਜਰ ਵੀ, ਜੋ ਕਿ ਮਜ਼ਬੂਤ ਦਾਅਵੇਦਾਰ ਦੇ ਤੌਰ ਤੇ ਮੰਨੇ ਜਾ ਰਹੇ ਸੀ, ਇਹਨਾਂ ਦੇ ਨਾਮ ਦੀ ਸੰਭਾਵਨਾ ਵੀ ਜਤਾਈ ਜਾ ਰਹੀ ਸੀ। ਪਰ ਮਨੋਹਰ ਲਾਲ ਖੱਟੜ ਇਸ ਲਿਸਟ ਦੇ ਵਿੱਚ ਸਭ ਤੋਂ ਅੱਗੇ ਚੱਲ ਰਹੇ ਸਨ। ਸੋ ਬੈਠਕ ਦੇ ਵਿੱਚ ਇਹ ਫੈਸਲਾ ਕਰ ਲਿਆ ਗਿਆ, ਰਸਮੀ ਤੌਰ ਤੇ ਇਸ ਗੱਲ ਦਾ ਐਲਾਨ ਹੋ ਚੁੱਕਿਆ ਹੈ ਕਿ ਹੁਣ ਮਨੋਹਰ ਲਾਲ ਖੱਟੜ ਹੀ ਹਰਿਆਣਾ ਦੇ ਮੁੱਖ ਮੰਤਰੀ ਹੋਣਗੇ। ਸੋ ਇੰਤਜ਼ਾਰ ਦੀਆਂ ਘੜੀਆਂ ਹੁਣ ਖਤਮ ਹੋ ਚੁੱਕੀਆਂ ਨੇ। ਰਸਮੀ ਤੌਰ ਤੇ ਇਸ ਗੱਲ ਦਾ ਐਲਾਨ ਹੋ ਚੁੱਕਿਆ, ਮਨੋਹਰ ਲਾਲ ਖੱਟੜ ਨੂੰ ਚੁਣ ਲਿਆ ਗਿਆ। ਰਸਮੀ ਤੌਰ ਤੇ ਬੈਠਕ ਦੇ ਵਿੱਚ ਇਸ ਗੱਲ ਦਾ ਫੈਸਲਾ ਹੁਣ ਸਾਹਮਣੇ ਆ ਚੁੱਕਿਆ ਹੈ ਕਿ ਵਿਧਾਇਕ ਦੇ ਨਾਲ ਜੋ ਸਹਿਮਤੀ ਜਤਾਈ ਗਈ ਹੈ, ਉਸ ਤੋਂ ਬਾਅਦ ਮਨੋਹਰ ਲਾਲ ਖੱਟੜ ਦੇ ਨਾਮ ਤੇ ਫੈਸਲਾ ਲਾ ਚੁੱਕਿਆ ਹੈ। ਯਾਦਵਿੰਦਰ ਸਿੰਘ ਸਾਡੇ ਪੱਤਰਕਾਰ ਜੁੜੇ ਹੋਏ ਨੇ। ਯਾਦਵਿੰਦਰ, ਰਸਮੀ ਤੌਰ ਤੇ ਇਸ ਗੱਲ ਦਾ ਐਲਾਨ ਹੁਣ ਹੋ ਚੁੱਕਿਆ ਕਿ ਖੱਟੜ ਹੀ ਨੇ ਮੁੱਖ ਮੰਤਰੀ।
ਬਿਲਕੁਲ, ਜਿਹੜੇ ਸਮਰਥਕ ਨੇ ਮੋਹਨ ਲਾਲ ਖੱਟਰ ਦੇ, ਉਹਨਾਂ ਨੇ ਐਲਾਨ ਕਰ ਦਿੱਤਾ ਗਿਆ ਕਿ ਅਗਲੇ ਸੀਐਮ ਨੇ ਜਿਹੜੇ ਉਹ ਉਹੀ ਹੋਣਗੇ। ਔਰ ਇਹ ਸਾਰੀ ਜਿਹੜੀ ਚਰਚਾ ਹੈਗੀ, ਇਸ ਟਾਈਮ ਬਾਈਟ ਜਿਹੜੀ ਸ਼ੁਰੂ ਹੋਣ ਲੱਗੀ ਹੈਗੀ, ਬਾਈਟ ਦੇਣ ਲੱਗੇ ਨੇ ਜਿਹੜੇ ਵੈਂਕਈਆ ਨਾਇਡੂ ਨੇ, ਤੇ ਜਿਹੜਾ ਇੱਕ ਉਤਸ਼ਾਹ ਉਹਨਾਂ ਦੇ ਵਰਕਰਾਂ ਦੇ ਅੰਦਰ, ਮਨੋਹਰ ਲਾਲ ਖੱਟਰ ਜਿੰਦਾਬਾਦ ਦੇ ਨਾਅਰੇ ਵੀ ਲੱਗ ਰਹੇ ਨੇ।
ਹੂੰ
ਬਸ ਇੱਕ ਅੱਧੇ ਮਿੰਟ 'ਚ ਆਫੀਸ਼ੀਅਲੀ ਵੀ ਐਲਾਨ ਹੋਣ ਵਾਲਾ, ਤਕਰੀਬਨ ਮੋਹਰ ਨਾਂ ਜੇ ਤੇ ਮੋਹਰ ਲੱਗ ਚੁੱਕੀ।
ਹੂੰ ਯਾਦਵਿੰਦਰ, ਕੀ ਬਾਕੀ ਨੇ ਸਾਰੇ ਨੇਤਾਵਾਂ ਨੇ ਜੋ ਵਿਧਾਇਕ ਇਸ ਬੈਠਕ ਦੇ ਵਿੱਚ ਸ਼ਾਮਲ ਸੀ, ਉਹਨਾਂ ਨੇ ਵੀ ਇਸ ਗੱਲ ਤੇ ਸਹਿਮਤੀ ਜਤਾਈ, ਖਾਸ ਕਰਕੇ ਉਹ ਵਿਧਾਇਕ ਜੋ ਖੁਦ ਮੁੱਖ ਮੰਤਰੀ ਦੀ ਲਿਸਟ ਦੇ ਵਿੱਚ ਸ਼ਾਮਲ ਸਨ?
ਦੇਖੋ, ਆਮ ਤੌਰ ਦੇ ਉੱਤੇ ਇਹ ਰਸਮੀ ਮੀਟਿੰਗ ਹੁੰਦੀ ਹੈਗੀ, ਡਿਸਾਈਡ ਪਹਿਲਾਂ ਹੀ ਹੋ ਚੁੱਕਿਆ ਹੁੰਦਾ ਸਾਰਾ ਕੁਝ, ਇੱਕ ਦਿਖਾਉਣ ਦੇ ਲਈ ਹੁੰਦਾ ਕਿ ਡਿਸਾਈਡ ਕਰੋ।
ਹੂੰ ਬਿਲਕੁਲ।
ਡਿਸਾਈਡ ਆਲਰੇਡੀ ਇਹ ਚੀਜ਼ਾਂ ਹੋ ਚੁੱਕੀਆਂ ਹੁੰਦੀਆਂ ਨੇ ਪਹਿਲਾਂ ਹੀ। ਔਰ ਜਿਸ ਤਰ੍ਹਾਂ ਅਮਿਤ ਸ਼ਾਹ ਤੇ ਨਰਿੰਦਰ ਮੋਦੀ ਅਗਵਾਈ ਕਰ ਰਹੇ ਨੇ, ਪਹਿਲਾਂ ਹੀ ਡਿਸਾਈਡ ਸੀ, ਪਰ ਇੱਥੇ ਮੋਹਰ ਲੱਗਣੀ ਸੀ।
ਹੂੰ
ਇਸ ਵਕਤ ਜਿਹੜੇ ਮਨੋਹਰ ਲਾਲ ਖੱਟਰ ਦੇ ਸਮਰਥਕ ਨੇ ਉਹ ਜਿੰਦਾਬਾਦ ਦੇ ਨਾਅਰੇ ਲਾ ਰਹੇ ਨੇ, ਉਹ ਦਾਅਵਾ ਕਰ ਰਹੇ ਨੇ ਕਿ ਉਹਨਾਂ ਨੂੰ ਸੀਐਮ ਡਿਕਲੇਅਰ ਕਰ ਦਿੱਤਾ ਗਿਆ, ਆਫੀਸ਼ੀਅਲੀ ਐਲਾਨ ਨਹੀਂ ਹੋਇਆ ਜੀ।
ਜੀ ਯਾਦਵਿੰਦਰ, ਰਾਜਨੀਤਿਕ ਹੁਣ ਮਾਇਨੇ ਇਸ ਦੇ ਕਿਸ ਤਰ੍ਹਾਂ ਅਸੀਂ ਦੇਖ ਸਕਦੇ ਹਾਂ ਖੱਟੜ ਦੇ ਨਾਮ ਦਾ ਐਲਾਨ ਹੋਣ ਤੋਂ ਬਾਅਦ?
ਸਵਾਲ ਰਿਪੀਟ ਕਰੋਗੇ?
ਯਾਦਵਿੰਦਰ, ਖੱਟੜ ਦੇ ਨਾਮ ਦਾ ਐਲਾਨ ਹੋ ਚੁੱਕਿਆ ਹੈ, ਹੁਣ ਇਸ ਦੇ ਰਾਜਨੀਤਿਕ ਮਾਇਨੇ ਕੀ ਸਮਝੇ ਜਾਣ?
ਰਾਜਨੀਤਿਕ ਮਾਨੇ ਸਿੱਧੇ ਹੈ ਕਿ ਜਿਸ ਤਰ੍ਹਾਂ ਅਟਲ ਅਡਵਾਨੀ ਦਾ ਯੁੱਗ ਸੀ, ਉਹ ਯੁੱਗ ਖਤਮ ਹੋ ਕੇ ਜਿਹੜਾ ਨਰਿੰਦਰ ਮੋਦੀ ਅਤੇ ਅਮਿਤ ਸ਼ਾਹ ਦਾ ਯੁੱਗ ਸ਼ੁਰੂ ਹੋ ਚੁੱਕਿਆ, ਕਿਉਂਕਿ ਜਿਹੜੇ ਲੀਡਰ ਡਿਸਾਈਡ ਕਰਨੇ ਨੇ ਅਗਲੇ ਵਿਧਾਨ ਸਭਾਵਾਂ ਦੇ ਜਾਂ ਜੋ ਵੀ ਕੁਛ ਹੁਣ ਚੱਲ ਰਹੀ ਹੈਗੀ, ਉਹ ਆਰਐਸਐਸ ਤੋਂ ਚੱਲ ਕੇ ਹੇਠਾਂ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਦੇ ਜ਼ਰੀਏ ਹੋ ਰਹੀਆਂ ਨੇ ਚੀਜ਼ਾਂ। ਇਹਦਾ ਸਿੱਧਾ ਸਾਫ਼ ਸੰਕੇਤ ਇਹ ਹੈ ਕਿ ਜੋ ਵੀ ਆਰਐਸਐਸ ਦੀ ਟੀਮ ਹੋਏਗੀ, ਜੋ ਵੀ ਨਰਿੰਦਰ ਮੋਦੀ ਟੀਮ ਹੋਏਗੀ, ਉਹ ਅੱਗੇ ਵਧੇਗੀ, ਕਿਉਂਕਿ ਹਰਿਆਣੇ 'ਚ ਸੁਸ਼ਮਾ ਸਵਰਾਜ ਅੰਦਰ ਖਾਤੇ ਵਿਰੋਧ ਵੀ ਕਰ ਰਹੀ ਸੀ ਇਸ ਗੱਲ ਦਾ ਕਿ ਮਨੋਹਰ ਲਾਲ ਖੱਟਰ ਨੂੰ ਨਾ ਬਣਾਇਆ ਜਾਵੇ, ਉਹਨਾਂ ਦੇ ਕਿਸੇ ਕੈਂਡੀਡੇਟ ਨੂੰ ਬਣਾਇਆ ਜਾਵੇ, ਪਰ ਅਟਲ ਅਡਵਾਨੀ ਦੀ ਜੋੜੀ ਦੇ ਜਿੰਨੇ ਵੀ ਲੋਕ ਸੀ ਉਹ ਸਾਈਡਲਾਈਨ ਕੀਤੇ ਜਾ ਰਹੇ ਨੇ ਔਰ ਨਵਾਂ ਜਿਹੜਾ ਅਮਿਤ ਸ਼ਾਹ ਮੋਦੀ ਦਾ ਯੁੱਗ ਆ, ਉਹਨਾਂ ਨੂੰ ਹੀ ਔਰ ਆਰਐਸਐਸ ਦੇ ਲੋਕਾਂ ਨੂੰ ਸਪੇਸ ਮਿਲ ਰਿਹਾ ਔਰ ਆਰਐਸਐਸ ਦੇ ਲੋਕ ਬੀਜੇਪੀ ਚ ਅੱਗੇ ਵਧ ਰਹੇ ਨੇ।
ਜੀ ਯਾਦਵਿੰਦਰ, ਹੁਣ ਸਹੁੰ ਚੁੱਕ ਸਮਾਗਮ ਕਦੋਂ ਹੋ ਪਾਏਗਾ, ਕਿਸ ਸੰਬੰਧੀ ਕੁਝ ਜਾਣਕਾਰੀ?
ਸੂਤਰਾਂ ਮੁਤਾਬਕ ਖਬਰ ਆ ਰਹੀ ਹੈ ਕਿ ਇਸ ਤੋਂ ਬਾਅਦ ਨਾਲ ਦੀ ਨਾਲ ਹੀ ਗਵਰਨਰ ਹਾਊਸ ਜਾਣਗੇ। ਜਿਹੜਾ ਵੀ ਸੀਐਮ ਪਦ ਦਾ ਕੈਂਡੀਡੇਟ ਮਨੋਹਰ ਲਾਲ ਖੱਟਰ ਹੋਊ, ਉਹਨਾਂ ਦੀ ਅਗਵਾਈ ਦੇ ਅੰਦਰ ਇੱਕ ਵਫਦ ਜਾ ਕੇ ਹੁਣੇ ਗਵਰਨਰ ਨੂੰ ਮਿਲੇਗਾ ਤੇ ਕੱਲ ਤੱਕ ਹੋ ਸਕਦਾ ਸਹੁੰ ਚੁੱਕ ਸਮਾਗਮ ਰੱਖਿਆ ਜਾਵੇ।
ਹੂੰ।